ਸਾਸੀ ਕਾਲ ਜੀ ਸਵਾਗਤ ਕਰਦੀ ਆ ਅੱਜ ਨਵੇਂ ਵਲੌਗ ਚ ਤੇ ਸਾਰਿਆਂ ਨੂੰ ਪਿਆਰ ਭਰੀ ਸਾਸੀ ਕਾਲ ਹੈ ਜੀ ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਆਪ ਨੂੰ ਮਾਤਾ ਆਪਣੀ ਮਾਤਾ ਲੱਗ ਗਈ ਨੇ ਤੇ ਉਹਨਾਂ ਕੋ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਹ ਸਿਆਲਕੋਟ ਤੋਂ ਆਏ ਨੇ ਤੇ ਉਦੋਂ ਉਹਨਾਂ ਦੀ 10-12 ਸਾਲ ਉਮਰ ਹੀ ਜਦੋਂ ਵੰਡ ਹੋਈਗੀ ਤੇ ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਸਾਡਾ ਪਿੰਡ ਵੀ ਸਿਆਲਕੋਟ ਹੀ ਤੇ ਮਾਤਾ ਜੀ ਉਹਨਾਂ ਦਾ ਵੀ ਸਿਆਲਕੋਟ ਪਿੰਡ ਹੀ ਉੱਥੇ ਜਿਆਦਾ ਵੜਿਆਚ ਬਹੁਤ ਜਿਆਦਾ ਹੈ ਤੇ ਆਪਾਂ ਹੁਣ ਜਾਣ ਦੀ ਕੋਸ਼ਿਸ਼ ਕਰਦੇ ਆ ਕੋਈ ਮਾਤਾ ਜੀ ਹੋਣੀ ਮੈਂ ਕਹੇ ਮੈਨੂੰ ਇਸ਼ਨਾਨ-ਸ਼ਲੂਨ ਕਰ ਲੈਣ ਤੋਂ ਨਹਾ ਧੋ ਕੇ ਤੇ ਫ੍ਰੈਸ਼ ਹੋ ਕੇ ਤੇ ਫੇਰ ਹੀ ਤੁਹਾਡਾ ਇੰਟਰਵਿਊ ਕਰਦੇ ਆ ਤੇ ਇਹ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਤੁਹਾਡੇ ਨਾਲ ਵੀ ਸਾਂਝਾ ਕਰਦੇ ਆ ਠੀਕ ਹੈ ਜੀ ਤੇ ਉਧਰ ਭਾਜੀ ਹੋਣੀ ਪਈ ਨੇ ਸਲਾਈ ਕੋਈ ਠੀਕ ਹੈ ਤੇ ਭਾਜੀ ਅੱਜ ਯੋਰ ਲਾਉਣ ਦੇ ਹਨੂ ਕਿ ਅੱਜ ਰੋ ਹੀ ਰੋ ਲੇਕਿਨ ਗੱਲ ਇਦਾਂ ਵੀ ਟਾਈਮ ਜਿਹੜਾ ਤੁਹਾਡੇ ਕੋਲ ਹੈਗਾ ਥੋੜਾ ਤਾਂ ਕਰਕੇ ਤੇ ਬਾਕੀ ਕੋਸ਼ਿਸ਼ ਕਰਦੇ ਆਂ ਭਾਜੀ ਮੰਨ ਗਏ ਹਨੂ ਇੱਥੋਂ ਜਾਣ ਵਾਤੇ ਪੇਜ ਭੇਜਣ ਵਾਤੇ ਮੰਨ ਗਏ ਤੇ ਠੀਕ ਆ ਜਿਹੜਾ ਜੇ ਦਾ ਆਪਾਂ ਤੇ ਕਰ ਨਹੀਂ ਸਕਦੇ ਭਾਜੀ ਹੁਣਾਂ ਨਾਲ ਤੇ ਚਲੋ ਕੋਸ਼ਿਸ਼ ਕਰਦੇ ਆਂ ਠੀਕ ਹੈ ਜੀ ਤੇ ਮਾਤਾ ਜੀ ਹੁਣੀ ਹੁਣ ਬਹਿਨੇ ਮਾਤਾ ਜੀ ਹੁਣਾਂ ਲਾਗੇ ਤੇ ਗੱਲਬਾਤ ਕਰਦੇ ਆਂ ਠੀਕ ਹੈ ਜੀ ਤੇ ਇਧਰ ਅਡੇ ਦੀਦੀ ਜੀ ਹੁਣੀ ਪਨੀ ਕੀ ਬਣਾਉਣ ਦੇ ਸੋਰੇ ਸੋਰੇ ਦੀਦੀ ਕੀ ਧਰੇ ਅੱਜ ਸੋਰੇ ਸੋਰੇ ਐਸੀ ਦਾਲ ਬਣਾਈ ਆ ਦੀ ਦਾਲ ਮਾਵਾਂ ਦੀ ਮਾਵਾ ਛੋਲਿਆਂ ਦੀ ਦਾਲ ਇਹ ਆਪਣੇ ਪੰਜਾਬ ਦੀ ਫੇਵਰਿਟ ਦਾਲ ਆ ਠੀਕ ਆ ਤੇ ਹੁਣ ਆਈ ਮਾਤਾ ਜੀ ਹੁਣਾਂ ਕੋ ਚੱਲਦੇ ਆਂ ਕਿ ਮਾਤਾ ਜੀ ਹੁਣੀ ਕਿੱਥੇ ਨੇ ਲਾਓ ਜੀ ਮਾਤਾ ਜੀ ਹੁਣੀ ਇਧਰ ਰਸੋਈ ਚ ਨੇ ਹੈ ਹੈਲਪ ਕਰਾਉਂਦੇ ਸਾਰਿਆਂ ਨਾਲ ਵੇਖ ਲੋ ਅਜੇ ਵੀ ਨੀ ਉਮਰ ਹੋ ਗਈ ਤੇ ਵੇਖ ਲੋ ਅਜੇ ਵੀ ਕੰਮ ਕਰਦੇ ਆ ਕਹਿੰਦੇ ਵੀ ਕੰਮ ਕਰਕੇ ਹੀ ਫਿੱਟ ਰਹਿੰਦਾ ਸਰੀਰ ਹਾਂਜੀ ਤੇ ਵੇਖ ਲਓ ਮਾਈ ਕਿ ਕਿਹ ਉਮਰ ਟਾੜੀ ਕਿੰਨੀ ਹੋ ਗਈ ਭਲਾ ਹੁਣ ਉਹ ਬਈ 10 ਸਾਲ ਦੀ ਵੇਖ ਲਓ ਜਾਂ 10 ਸਾਲ ਦੀ ਟਾੜੀ ਉਮਰ ਹੀ ਤੇ ਵੰਡ 10 ਸਾਲ ਉਹ ਲਾ ਲਓ ਤੇ 75 ਇਹ ਲਾ ਲਓ ਐਦਾਂ ਤਾਂ ਉਮਰ ਟਾੜੀ 80 ਦੀ ਏਡਗੜ ਪਹੁੰਚ ਜਾਂਦੀ ਹੈ ਹਾਂ 80 ਦੀ ਏਡਗੜ ਪਹੁੰਚ ਜਾਂਦੀ ਟਾੜੀ ਉਮਰ ਤੇ ਵੇ ਹਲੋ ਵੀ ਆਦੀ ਮਾਸੀ ਜੋਣੀ ਫੇਟ ਨੇ ਪੂਰੇ ਅਜੇ ਤੇ ਸੱਚੀ ਸੋਚੀ ਕੀਰਤ ਕਰਦੇ ਰੱਬ ਦਾ ਨਾਮ ਤੇ ਹੁੰਦੇ ਆ ਠੀਕ ਹੈ ਜੀ ਤਾਂ ਮਾਤਾ ਜੀ ਉਹਨਾਂ ਨੇ ਪਾਕਿਸਤਾਨ ਦਾ ਟੂਰ ਵੀ ਕੱਢਿਆ ਏਕ ਮੇਰੇ ਸਾਲ ਪਹਿਲਾਂ ਗਏ ਆ ਹਾਂ ਸਾਲ ਹੋ ਗਿਆ ਗਏ ਨੇ ਉੱਥੇ ਜਦੋਂ ਹਾਂਜੀ ਹੈ ਇਹ ਗਏ ਆ ਅਵਸਾਖੀ ਨੂੰ ਅੱਛਾ ਅੱਛਾ ਠੀਕ ਹੈ ਠੀਕ ਹੈ ਮੈਂ ਤਾਂ 8 8-9 ਮਹੀਨੇ ਹੋ ਗਏ ਗਏ ਨੇ ਹਾਂ ਠੀਕ ਹੈ ਠੀਕ ਹੈ ਠੀਕ ਹੈ ਸਾਰੇ ਦਰਸ਼ਕ ਜੀ ਠੀਕ ਹੈ ਠੀਕ ਹੈ 50 ਸਾਲ ਦੋਰਾਤਾ ਪੰਜਾ ਸਾਹਿਬ ਹਾਂਜੀ ਦੋਰਾਤਾ ਨਨਕਾਣਾ ਸਾਹਿਬ ਹਮ ਦੋਰਾਤਾ ਲਾਹੌਰ ਹਮ ਦੋਰਾਤਾ ਕੀਰਤ ਚਾਉਂਦੇ ਜਿਹਦੇ ਤੇਰਨਾਂ ਤੋਂ ਵਾਈ ਕੀਤੀ ਜਾਂ ਕਰਤਾਰਪੁਰ ਦਾ ਹੈ ਕਰਤਾਰ ਠੀਕ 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 ਹਾਂ ਦੋ ਨਾਂ ਤੱਕ ਦੋ ਸਿੱਧੇ ਨਹੀਂ ਆ ਗਏ ਠੀਕ ਠੀਕ ਚਲੋ ਉਧਰ ਆ ਜਾਓ ਦੋ ਮਿੰਟ ਫਿਰ ਤੁਹਾਡੇ ਨਾਲ ਗੱਲਬਾਤ ਕਰੀਏ ਆ ਜਾਓ ਮੈਂ ਲੱਸੀ ਬਣਾਉਂਗਾ ਲੱਸੀ ਆ ਜਾਓ 10 ਮਿੰਟ ਕੋਈ ਨਹੀਂ ਹੋਏ ਨੇ ਕੰਮ ਆ ਜਾਓ ਤੁਸੀਂ ਕੋਈ ਗੱਲ ਨਹੀਂ ਚੱਲਦੀ ਆ ਜਾਓ ਲਓ ਜੀ ਕੋਈ ਚਾਂਦੀ ਆਪਣੇ ਬਜ਼ੁਰਗ ਜਿਹੜੇ ਰਹਿ ਗਏ ਜਿਹੜਾ ਤੇ ਆ ਦੱਸ ਸਕਦੇ ਆ ਕਿੱਥੇ ਹੁਣ ਮੈਂ ਆਪਾਂ ਹੁਣ ਇੰਨਾ ਕੁ ਪਹੁੰਚੇ ਹਾਂ ਤੇ ਹੁਣ ਆਈ ਮਾਤਾ ਜੀ ਹੁਣਾਂ ਕੋਲ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਆ ਠੀਕ ਹੈ ਜੀ लो जी जाना। बने है ना। नहीं पहले मेरे दस भैया उम्र ही धी दस की बारह दस दा, बारह साल जल्द तो है कि ਮਰੀ ਅਬ 10ਵੀਂ ਮਸਾ ਹੀ ਹੋਣੀ ਐ ਅੱਛਾ ਸਾਡੇ ਕਿਲਾ ਹਾਂ 8 9 ਸਰ ਅੱਛਾ ਮੈਨੂੰ ਪਤਾ ਨ ਪੂਰਾ ਪਤਾ ਹੀ ਚਾਹੀਦਾ ਜਦੋਂ ਵੰਡ ਹੋਈ ਨੂੰ ਅਸੀਂ ਸਾਡੇ ਨਾਮ ਹੂੰ ਹੂੰ ਪਿੰਡ ਚੋਂ ਹੂੰ ਹੂੰ ਟੇਸ਼ਨ ਸੀ ਅੱਛਾ ਸਮਝ ਥੋੜੇ ਜਿ 5 7 ਕਿੱਲੇ ਜਾ ਕੇ ਨਾ ਹਾਂਜੀ ਅੱਗੇ ਰੇਲ ਸੀ ਗਾ ਤੇ ਅੱਗੇ ਟੇਸ਼ਨ ਸੀ ਉੱਥੇ ਲੈ ਦੇਪ ਤੇ ਉਹ ਟੇਸ਼ਨ ਦਾ ਨਾਮ ਨੂੰ ਪਤਾ ਨਾ ਇੰਜਨ તે સ્થાન થી ઓલડ દાઈ થી اچھا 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 ઠીક પਿੰડ દાઈ થી હાજી ગુરદુવા રાહી હમ હમ ગુરદુવા હી તે સાડે પਿੰડ દાઈ ભાઈ બેઠા હી હમ ઓ જદો ટ્રેન છ પ્યા થી હમ તે ઉદમ ગડડી આઈ એ मुसलमानા ની અચ્છા તે ઓ ના ગડડી ખલાડ કે તે ਅੰਦਰ ਵੜ ਗਏ ਅੱਛਾ ਅੱਛਾ ਅੰਦਰ ਵੜ ਗਏ ਨੇ ਤੇ ਉਹਨੇ ਹੱਥ ਜੋੜੇ ਨੇ ਵੀ ਮਹਾਰਾਜ ਨੂੰ ਕੁਛ ਨਾ ਕਰਿਓ ਅੱਛਾ ਉਹਨਾਂ ਤੇਲ ਦੇ ਪੀਤੇ ਉਹਨੂੰ ਵੇ ਸੁੱਟ ਕੇ ਤੇ ਉਹਦੇ ਵੀ ਤੇ ਸੁੱਟ ਕੇ ਅਗਲਾ ਦਿੱਤ ਅੱਛਾ ਅਗਲਾ ਕਿਤੇ ਠੀਕ ਠੀਕ ਜਾ ਗਿਆ ਠੀਕ ਠੀਕ ਤੇ ਸਾਡੇ ਪਿੰਡ ਨੂੰ ਪਤਾ ਲੱਗ ਗਿਆ ਸਾਡੇ ਬਾਪੇ ਹੋਰੀ ਬਾਹਰ ਹੂੰ ਹੂੰ ਮੇਂ ਘੁੰਦੇ ਸਨ ਕਿਉਂ ਘੁੰਦੇ ਫੋਤੇ ਸਨ ਪਈ ਮੇਂ ਉਹ ਡੰਗ ਡੁੰਗਰ ਮਾਲ ਬੋਲੋ ਥਿੰਦਾ ਅੱਛਾ ਦੁੱਧ ਦਾ ਘਰਾਂ ਤੇ ਵਿਆਹ ਕਿ ਕਦੇ ਪੰਜ ਹੱਥ ਕਲ ਦੇਣਾ ਕਦੇ ਆਪ ਛੱਡ ਲੈਣਾ ਉੱਥੇ ਹੀ ਲੈਣਾ ਜੇ ਮਾਲ ਡੰਗਰ ਕੋ ਹੂੰ ਹੂੰ ਉਹ ਵੰਦੇ ਹੁੰਦੇ ਹਨ ਠੀਕ ਤੇ ਜਦੋਂ ਮੈਂ ਜਦੋਂ ਤੁਹਾਡੀ ਮਤਲਬ 9 10 ਸਾਲ ਦੀ ਉਮਰ ਹੀ ਤੇ ਪਿੰਡ ਟਾਡਾ ਉੱਥੇ ਪਾ ਕਿਹੜਾ ਹੈ ਪਹਿਲਾ ਅੰਦਰ ਅਲੜ ਹਾਂ ਬੜਾ ਅੱਛਾ ਹਾਂ ਬੜਾ ਅੱਛਾ ਦਾ ਹਾਂਜੀ ਤੇ ਮਤਲਬ ਸਿਆਲਕੋਟ ਲੱਗਦੀ ਤੁਹਾਨੂੰ ਡਿਸਟ੍ਰਿਕਟ ਸਿਆਲਕੋਟ ਜਿਲ੍ਹਾ ਲੱਗਦਾ ਹੈ ਜੀ ਠੀਕ ਹੈ ਠੀਕ ਹੈ ਤੇ ਜਦੋਂ ਤੇ ਤੁਹਾਨੂੰ ਪਤਾ ਲੱਗਾ ਵੀ ਹੁਣ ਵੰਡ ਜਿੱਦਾਂ ਹੋਈ ਆ ਹਾਂ ਉਦੋਂ ਸਾਡਾ ਪਾਪਾ ਜੀ ਗਏ ਨੇ ਪਿੰਡ ਅੱਛਾ ਆ ਕਹਿੰਗੇ ਤੇ ਚੱਲੋ ਰੋਟੀਆਂ ਪਕਾ ਕੇ ਤਰੀ ਨਾ ਹਾਂ ਵੀੜੇ ਤੋਂ ਕੇ ਪਾਏ ਸੰਨੇ ਸੁੱਕਣੇ ਹਾਂਜੀ ਉਹ ਆਖਣਗਾ ਰੰਦੋ ਚੱਲੋ ਫਿਰ ਕੋੜੀ ਦੇ ਪਾਸਾ ਮੇਰਾ ਲਿਆ ਅੱਛਾ ਨਾਲੇ ਤੇ ਪਿਓ ਦੀ ਚਾਟੀ ਚੁੱਕ ਲਿਆ ਨਾਲ ਰੋਟੀ ਨਾਲ ਆਇਆ ਹੂੰ ਹੂੰ ਤੇ ਵੀੜੇ ਲਾਇਆ ਹੂੰ ਬਸ ਜਿਹੜਾ ਕੋਈ ਚੰਗੀ ਚੁੰਗੀ ਚੀਜ਼ ਉੱਥੇ ਵੇਲੀ ਚ ਕੱਢ ਘਟੋਇਆ ਵਿੱਚ ਅੰਦਰ ਕਮਰੇ ਤੇ ਅੱਛਾ ਸਾਰਾ ਦਬ ਦੇ ਤੋਣ ਠੀਕ ਠੀਕ ਤੇ ਉੱਥੇ ਪਹਿਲੀ ਪੁਲੀ ਕਿੰਨੀ ਪਹਿਲੀ ਤੇ ਬੜੀ ਸੀ ਤੇ ਚਾਰ ਹਲ ਵਗਦੇ ਹੁੰਦੇ ਆ ਜੋ ਸੀਰੀ ਹੰਤ ਦੋਪਰਾ ਅੱਛਾ ਅੱਛਾ ਠੀਕ ਨਹੀਂ ਬੜੀ ਠੀਕ ਠੀਕ ਚਾਰ ਹਲ ਵਗਦੇ ਹੁੰਦੇ ਆ ਠੀਕ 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 ਬਸ ਫਿਰ ਉੱਥੋਂ ਰੋਟੀਆਂ ਖਾ ਲੀਆਂ ਤੇ ਉੱਥੋਂ ਤੁਰ ਪਏ ਜਿਹੜੇ ਛੋਟੇ ਬੱਚੇ ਤੇ ਬੁੱਢੇ ਸਨ ਉਹ ਤੇ ਗੱਡੀ ਚੜਾਈ ਹੋਣੀ ਤੇ ਜਿਹੜੇ ਸਿਆਣੇ ਹਨ ਹਾਂਜੀ ਉਹ ਉਧਰ ਦੇ ਇਕ ਸੀ ਹੂੰ ਤੇ ਉਹ ਨਾਲੇ ਮੁਸਲਮਾਨ ਖਲੋਤੇ ਹਨ ਉਧਰ ਰੋਦਰ ਹਾਂ ਹਾਂ ਤੇ ਵਿੱਚੋਂ ਦੇ ਲੱਗਦੇ ਛੇ ਕੱਟ ਟੁਕ ਉਹ ਤੇ ਪੰਨੇ ਹੋਣੇ ਵੀ ਇੱਥੋਂ ਦੇ ਰੰਗਣਾ ਜਿਹੜੇ ਕੁਛ ਆ ਦੇ ਹੁਣ ਗੱਟ ਲਾਗੇ ਠੀਕ ਠੀਕ ਬਾ ਉਹ ਪਾਣੀ ਦੇਖ ਵਾਈ ਵੀ ਤੇ ਇੱਥੇ ਦੇਖਦਾ ਵਿਚਾਰੇ ਕੋਈ ਬੁੱਢੇ ਬਡੇ ਰੋੜ ਗਏ ਹੋਣੇ ਨੇ ਅੱਛਾ ਅੱਛਾ ਤੇ ਇੱਥੇ ਵਿਚਾਰੇ ਭਾਰ ਨੰਗੇ ਸਾਰੇ ਉੱਥੋਂ ਦੀ ਉਹ ਨੰਗੇ ਠੀਕ ਠੀਕ ਤੇ ਬੜੇ ਣਾਂ ਨੇ ਹਨ ਬੜੇ ਹਰੇ ਸਣ ਹਾਂਜੀ ਹਾਂਜੀ ਉਹ ਗੱਡੀ ਚ ਉਹ ਡੇਰੇ ਬਾਬੇ ਨਾਨਕ ਆਣ ਕੇ ਠੀਕ ਠੀਕ ਅੱਛਾ ਤੂੰ ਤੂੰ ਜਦੋਂ ਵੰਡ ਹੋਈ ਤਾਂ ਤੂੰ ਕਿੱਧਰਲੇ ਪਾਸੇ ਆਏ ਹੋ ਤੂੰ ਇਧਰੋਂ ਡੇਰੇ ਵਾਲੇ ਪਾਸੇ ਆਏ ਜੇ ਇਧਰੋਂ ਆਪਣਾ ਟਾਰੀ ਥਾਣੀ ਆਏ ਹੋ ਉੱਥੋਂ ਹੀ ਪਤਾ ਨਹੀਂ ਕਿੱਥੇ ਕਿੱਥੇ ਹੋ ਹੋ ਗਿਆ ਆ ਆਏ ਨੇ ਕਦੇ ਕਿੱਧਰ ਕਦੇ ਕਿੱਧਰ ਅੱਛਾ ਅੱਛਾ ਸ਼ਾ ਜੋ ਜੋ ਲੈ ਪਏ ਨੇ ਠੀਕ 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 ਡੇਰੇ ਬਾਬੇ ਹਨਕ ਨਾ ਉੱਥੇ ਆਣ ਕੇ ਵੇਖਿਆ ਤੇ ਇੱਥੇ ਰਾਤ ਰਾਤ ਉੱਥੇ ਵੇਖਿਆ ਤੇ ਦੁਨੀਆ ਮਾਰੀ ਪਈ ਇਹਨੇ ਨਾ ਕੋ ਸਿਰ ਪੇ ਗੁੱਤ ਨਾ ਤੜਕੇ ਨੰਗੇ ਤੇ ਵਿੱਚ ਉੱਤੇ ਜਵਾਰਾ ਵੇਖਣੇ ਪਈ ਵੇਲਾ ਉਹ ਵੀ ਪਰਿਆ ਸਾਰੇ ਅਰੇ ਪਿਆ ਸੰਤਾਂ ਅੰਪੇਰ ਇਹਨਾਂ ਇਸ ਨੂੰ ਜਾ ਕੇ ਤੇ ਬਾਹਰ ਖੇਤਾਂ ਦੇ ਨਾਲ ਅੰਬ ਅੰਬਾਲੇ ਨੂੰ ਤੇ ਹੱਸ ਉੱਥੇ ਜਾ ਕੇ ਸਾਡਾ ਜਸਾ ਸਾਰਾ ਬੈਠਾ ਹੂੰ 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 ਉੱਥੋਂ ਫਿਰ ਆਪਣਾ ਉੱਥੋਂ ਫਿਰ ਅੰਦਰ ਨੂੰ ਜਦੋਂ ਨਾ ਘਰ ਮੈਂਟ ਨੇ ਆਇਆ ਅੰਦਰ ਫਤੇਗੜ ਚ ਉਡ ਗਿਆ ਦਾ ਆ ਗਏ ਉੱਥੇ ਕੋ ਚਾਰ ਦਿਨ ਰਹਿ ਗਏ ਇੱਕ ਕਿਲਾੜ ਤੇ ਅੱਛਾ ਨਹੀਂ ਨਾ ਹੋਤਾ ਉਹ ਮਰੀਦ ਕੇ ਹਨ ਉੱਥੇ ਫਤੇਗੜ ਚ ਉਡ ਜਾਂਦੇ ਹਾਂ ਹਾਂਜੀ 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 ਮਰੀਦ ਕਹ ਰਿਹਾ ਫੇਰਾ ਜੀ ਜੋ ਫੈਰੀ ਥੋੜੀ ਬਾਤੀ ਪਹਿਲ ਪਈ ਪਹਿਲੀ ساری ਪਈ ਨਹੀਂ ਸੀ ਅੱਛਾ ਇੱਥੇ ਭੈਣ ਨਹੀਂ ਆ ਖਾਂਦੀ ਗੱਭ ਭੈਣੇ ਤੁਹਾਡੇ ਲੱਗ ਗਈ ਹੈ ਹਾਂ ਭੈਣੀਆਂ ਮੀਆਂ ਖਾਣ ਹਾਂਜੀ ਹਾਂਜੀ ਉੱਥੇ ਰਹੇ ਠੀਕ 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 ਉੱਥੇ ਰਹੇ ਠੀਕ ਹੈ ਉੱਥੇ ਰਹੇ ਤੁਸੀਂ ਫਿਰ ਹਾਂ ਉੱਥੇ ਹੂੰ ਉੱਥੋਂ ਫਿਰ ਬੈਠਿਆ ਠੀਕ ਠੀਕ ਆ ਬਸ ਤੇ ਫਿਰ ਤੁਹਾਡਾ ਜਿਹੜਾ ਵਿਆਹ ਹੋਇਆ ਇਹ ਤੇ ਫਿਰ ਤੁਹਾਡਾ ਫਿਰ ਵਿਆਹ ਉੱਥੋਂ ਆਇਆ ਪੈਣੀ ਮੀਆਂ ਖਾਨ ਤੋਂ ਆ ਆ ਹਣਾ ਪੈਣੀ ਮੀਆਂ ਖਾਨ ਤਾਂ ਫਿਰ ਤੁਸੀਂ ਸਿੱਧੇ ਇੱਥੇ ਆਏ ਪਟਿਆਲੇ ਹਾਂ ਉੱਥੇ ਠੀਕ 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 ਬਾਈ ਇਹ ਸਾਡੀ ਮਾਤਾ ਜੀ ਹੁਣੀ ਨਾ ਹਾਡੇ ਉਧਰ ਮਾਝੀ ਵਾਲੀ ਥੋੜੀ ਥੋੜੀ ਆ ਮਤਲਬ ਜਿਆਦਾ ਉਧਰ ਦੀ ਮਤਲਬ ਬੋਲੀ ਬੋਲਦੇ ਆ ਤੇ ਪਟਿਆਲੇ ਦੀ ਥੋੜੀ ਘਸਾਬ ਦੀ ਹੁੰਦੀ ਆ ਤੇ ਵੇਖ ਲਓ ਜੀ ਇਹ ਕੁਝ ਗੱਲਾਂ ਨੇ ਆਪਣੀਆਂ ਤੇ ਤੁਹਾਡੇ ਨਾਲ ਤਾਜਾ ਕੀਤੀਆਂ ਨੇ ਤੇ ਪੂਰਾ ਇਹਨਾਂ ਨੇ ਮੰਜ਼ਰ ਉਹ ਵੇਖਿਆ ਹੋਆ ਜਿਹੜੀ ਪਾਰਟੀਸ਼ਨ ਹੋਈ ਜਦੋਂ ਵੰਡ ਹੋਈ ਆ ਤੇ ਪੂਰਾ ਇਹਨਾਂ ਨੇ ਵੇਖਿਆ ਉੱਥੇ ਠੀਕ ਹੈ ਤੇ ਤੁਹਾਡੇ ਨਾਲ ਥੋੜੀਆਂ-ਬੋਤੀਆਂ ਗੱਲਾਂ ਹੀ ਸਾਂਝੀਆਂ ਕੀਤੀਆਂ ਨੇ ਠੀਕ ਹੈ ਤੇ ਬੜਾ ਵਧੀਆ ਲੱਗਾ ਮਾਤਾ ਜੀ ਨੂੰ ਮਿਲ ਕੇ ਬੜਾ ਸਤਕਾਰ ਕੀਤਾ ਇਹਨਾਂ ਨੇ ਹੱਡਾ ਤੇ ਉਧਰ ਹੱਡੇ ਭਾਜੀ ਹੋਣਾਂ ਨੇ ਵੀ ਠੀਕ ਹੈ ਜੀ ਜਿੰਨੀ ਸਿਫਤ ਕਰ ਲਓ ਉੰਨੀ ਥੋੜੀ ਹੈ ਨਹੀਂ ਭਾਜੀ ਠੀਕ ਹੈ ਤੇ ਪਹਿਲਾਂ ਜਦੋਂ ਆਏ ਨਾ ਇਹ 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 ਪਹਿਲੇ ਇੰਤਜ਼ਾਮੀ ਉਧਰਲੇ ਏਰੀਏ ਦੇ ਬੰਦੇ ਬੋਲਬਾਣ ਹਾਂ ਆਉਂ ਪਰ ਸਕਾਈ ਤੋਂ ਪੂਰੀ ਹਾਂ ਬਸ ਤੋਂ ਵਧੀਆ ਜਿਹੜੀ ਬੋਲਬਾਣੀ ਬਹੁਤ ਮਿੱਠੀ ਹੈ ਹੁਣ ਵੇਖੋ ਕਾਲਾ ਹੀ ਦੁਕਾਨ ਤੇ ਗਏ ਹਾਂ ਨਾ ਉੱਥੇ ਜਿਹੜਾ ਲੱਗੇ ਸਲੂਨ ਹੀ ਤੇ ਵੇਖੋ ਉਹਨੂੰ ਪੈਸੇ ਵੀ ਦਿੱਤੇ ਭਾਜੀ ਕਹਿੰਦਾ ਦੱਸੋ ਕੀ ਖਾਣਾ ਪੀਣਾ ਕੀ ਖਾਣਾ ਪੀਣਾ ਵੀ ਕਹਿੰਦਾ ਵੀ ਤੁਹਾਡੇ ਉਧਰਲੇ ਮੱਝ ਏਰੀਏ ਦੇ ਮੁੰਡੇ ਬਹੁਤ ਇੱਥੇ ਕਹਿੰਦਾ ਕੰਮ ਕਰਦੇ ਆਉਂਦੇ ਆ ਹਾਂ ਕਹਿੰਦਾ ਵੀ ਯਾਨੀ ਪਤਾ ਲੱਗਦਾ ਗੱਲਬਾਤ ਹਾਂ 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 ਬਹੁਤ ਯਾਨੀ ਇੱਜ਼ਤ ਮਾਣ ਬੜਾ ਕਰਦੇ ਆ ਤੇ ਲੋ ਗਾਈਸ ਤੇ ਹੁਣ ਆਪਾਂ ਅੱਗੇ ਲੋਕ ਮਿੱਠੇ ਬਣੇ ਅਸਣ ਹਾਂਜੀ ਤੇ ਆਪਣਾ ਭੈਣਪੁਰਾ ਆਪਣਾ ਬਣਾਣਾ ਤੇ ਆਪਣਾ ਹੀ ਹਾਂਜੀ ਬਣਾਣਾ ਨਾ ਨਹੀਂ ਇਧਰ ਪਿਆਰ ਬਹੁਤਿਆ ਲੋਕਾਂ ਦਾ ਸਵਾਦ ਚ ਜਿੰਦਾ ਵੀ ਉਥੇ ਵਿਆਹ ਤੇ ਵੀ ਦੇਖਦੇ ਸੀਗੇ ਮੈਂ ਵੀ ਜੇ ਹੁਣ ਨੂੰ ਏਦਾਂ ਸਾਡੇ ਅਲ ਕਿਤੇ ਜਿੱਦਾਂ ਰਾਜਨੋਦੀ ਜੇ ਲੱਗੇ ਹੁੰਦੇ ਆ ਉਹ ਤੋਂ ਇੱਕ ਦੋ ਘੰਟੇ ਬਸ ਪੈਂਦੇ ਆ ਹੂੰ ਅੱਧਾ ਅੱਧਾ ਪੌਣਾ ਘੰਟਾ ਘੰਟਾ ਮੈਂ ਹੀ ਲਾ ਦਿਆ ਇੱਧਰ ਤੂੰ ਘਟੋ ਘਟ ਨਹੀਂ ਤਿੰਨ ਚਾਰ ਘੰਟੇ ਡੀ ਦੇ ਚੱਲ ਗਿਆ ਚੱਲ ਗਿਆ ਹਾਂ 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 ਇਹ ਤਾਂ ਸਾਡੇ ਤਾਂ ਸੈਨ ਸ਼ਕਤੀ ਖਾਦ ਮੈਂ ਲੋਕਾਂ ਨੇ ਆਣੀ ਨਾ ਨਾ ਤੂੰ ਦੇਖਦਾ ਕਿ ਤਾਂ ਮੇਰੇ ਨਾਲ ਥਕਾ ਮਾਰਦਾ ਤੂੰ ਥੱਕਾ एकदम ਮੈਂ ਤੇ ਪਟਿਆਲੇ ਵਾਲੇ ਸਾਡਾ ਪ੍ਰਾਣਾ ਹੁੰਦਾ ਬਿੰਦੇ ਹੋ ਇੰਨਾ ਉਹ ਪਬਜੀ ਚੰਗਾ ਦੋਏ ਭਰਾ ਇੰਨੇ ਇੱਥੇ ਆੜ ਕੇ ਜਾਨ ਨਹੀਂ ਦੇ ਦਿੰਦੇ ਹੂੰ ਹੂੰ ਇਹ ਰਵੇ ਲਾਈਥੋਂ ਪਾਤੜਾ ਤੋਂ ਕਾਕੇ ਨੂੰ ਨਾ ਬੱਤ ਮੁੰਡਾ ਪੜਨੇ ਪਾਈ ਚ ਮਾਸੇ ਮੁੰਏ ਨਾਲ ਸਾਹ ਮੁੰਡਾ ਜਿਹੜੇ ਸਾਹਮਣੇ ਵੇਚਲਾ ਪੈਣਾ ਕਰਨਾ ਹੂੰ ਮੁੰਡਾ ਇਹ ਵਾਲਾ ਤੇ ਮਾਸਾ ਕੋਈ ਬਰਬਾਦ ਕਰ ਜੀ ਉਹ ਇਹੀ ਹੈ ਇਹ ਨਹੀਂ ਹਾਂ ਥੋੜਾ ਇਹ ਤੂੰ ਪਿਆਰ ਹੈ ਪਿਆਰ ਚਾਹ ਮਤਲਬ ਪਰਵਾਹ ਦੇ ਹੂੰ ਚਲੋ ਉਹ ਮੁੰਡਾ ਆਇਆ ਨਾਲ ਉਹਦੀ ਬੜੀ ਸੇਵਾ ਕੀਤੀ ਦੋ ਦਵੇ ਦੇ ਨਾਲ ਮਾਤਾ ਨਹੀਂ ਫਿਰ ਵੀ ਉਹ ਅਜੇ ਹੁੰਦਾ ਪੈਣਾ ਮਮੇ ਜੀ ਕੋ ਡਰੂਰ ਜਾਣਾ ਹਾਂਜੀ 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 ਮੈਂ ਜ਼ਰੂਰ ਜਾਣਾ ਬਸ ਕਰ ਨਹੀਂ ਫਿਰ ਨਹੀਂ ਅਗਲਾ ਇੰਨਾ ਜਗ੍ਹਾ ਕਰਦਾ ਹਾਂ ਚਲੋ ਗਾਇਸ ਹੁਣ ਆਪਾਂ ਭਾਜੀ ਹੁਣ ਪਤਾ ਨਹੀਂ ਕੀ ਕਹਿਣ ਦੇ ਨੇ ਤੇ ਭਾਜੀ ਨਹੀਂ ਹੁਣ ਗੱਲ ਗੁਣ ਸੁਣਨੀ ਆ ਥੋੜੀ ਜੀ ਆਪਾਂ ਤੇ ਹੁਣੇ ਹੀ ਮਾਤਾ ਚੱਲ ਗਏ ਆਪਾਂ ਪਿੰਡ ਨੂੰ ਕਿਉਂ ਆਹੋ ਨਾ ਰਗੋ ਨਹੀਂ ਪਤਾ ਹੀ ਗੱਲ ਆ ਫੋਨ ਆਉਂਦੇ ਆ ਨੁਕਬ ਘਰੋਂ ਬੜੇ अच्छा ओथे ਢੇਰ ਲੱਗਾ ਤੂੜੀ ਦਾ ਉਹ ਤੂੜੀ ਚੁੱਕਣੀ ਕਿਏ ਕਰੋਂ ਅੱਛਾ ਤੇ ਉਹ ਤੂੜੀ ਚੁੱਕ ਕੇ ਆਪਣੇ ਘਰੇ ਵਾੜਨੀ ਹੈ ਤੇ ਉਹ ਫਿਰ ਕੀ ਉਹ ਫਿਰ ਕਾਲੀ ਪਾਉਂਦੇ ਹਨ ਹੁਣ ਚਾਹ ਪੰਜ ਦਿਨ ਹੋ ਗਏ ਤੂੜੀ ਲਈ ਨੂੰ ਹਾਂ ਸਤਿ ਸ਼੍ਰੀ ਅਕਾਲ ਕਿੰਨੇ ਪੰਜ ਦਿਨ ਹੋ ਗਏ ਘਰ ਨੇ ਕਿਲੇ ਨੂੰ ਚਾਰ ਪੰਜ ਦਿਨ ਹਾਂ ਦੇਖੋ ਆਵਾਜ਼ ਆ ਤਾਂ ਉੱਥੇ ਲੈ ਅੱਜ ਚੌਥਾ ਦਿਨ ਹੋ ਗਿਆ ਤੁਹਾਡੇ ਇੱਕ ਰਾਤ ਇੱਕ ਰਾਤ ਅੱਜ ਫਿਰ ਕੱਲ੍ਹ ਹੀ ਆਇਓ ਤੁਹਾਡੇ ਬੋਬਾ ਆਵਾਂਗੇ ਅਸੀਂ ਫਿਰ ਖੁੱਲੇ ਦਿਲ ਨਾਲ ਆਵਾਂਗੇ ਫਿਰ ਭਾਵੇਂ ਤੁਸੀਂ ਚਾਰ ਦਿਨ ਰੱਖਿਓ ਪੰਜ ਦਿਨ ਰੱਖਿਓ ਤੁਸੀਂ ਕੋਈ ਗੱਲ ਨਹੀਂ ਹੈਗੀ ਠੀਕ ਹੈ ਪਾਜੀ ਨਹੀਂ ਸੁਰੇ ਹਾਂ ਨਹੀਂ ਭਾਜੀ ਸਮਝਿਆ ਕਰੋ ਗੱਲ ਨੂੰ ਐਂ ਹਜਦਾ ਨਾ ਕਰਿਆ ਕਰੋ ਮੈਂ ਜਾ ਰਹੀ ਮਾੜਾ ਮोटा ਸਮਾਨ ਸੂ ਲੈਣਾ ਮੇਰੀ ਸਤਾਰਾ ਦੀ ਟਾਈਟ ਹੈ ਉਹ ਤਾਰਾ ਕਰਕੇ ਹੈ ਨਾ ਵੀ ਮਾਤਾ ਵੀ ਖੁੱਲੇ ਟਾਈਮ ਨਾਵਾਂਗੇ ਸਰ ਹੁਣ ਪਤਾ ਕੀ ਆ ਨਹੀਂ ਅੱਜ ਨਹੀਂ ਕੱਲ ਨੂੰ ਨਹੀਂ ਦੀਦੀ ਪਤਾ ਉਦਾਂ ਮੈਂ ਸਿਰਫ ਇਹਨਾਂ ਕਰਕੇ ਨਾਲ ਆਇਆ ਹਾਂ ਨਹੀਂ ਤਾਂ ਮੈਂ ਤੇ ਹੁਣਾਂ ਹੀ ਦਸੰਬਰ ਮਹੀਨੇ ਜੀ ਤੇ ਮੈਂ ਚਲੋ ਕੋਈ ਨਹੀਂ ਜਦੋਂ ਟਾਈਮ ਆਊਗਾ ਸੱਚੀ ਇੱਕ ਭਾਜੀ ਹੱਡੇ ਨਾ ਕਈ ਤਾਂ ਵੀ ਨਹੀਂ ਅੱਜ ਤੁਹਾਨੂੰ ਰੱਖਣਾ ਰੱਖਣਾ ਸويرੇ ਜਾਇਓ ਤੇ ਉਧਰਾਂ ਨੂੰ ਗਾਲਾਂ ਪੈਣੀਆਂ ਡੈਡੀ ਕੋਲਾਂ ਨਾ ਨਾ ਮਾ ਮਾਂ ਤੇ ਡੈਡੀ ਨੇ ਪਤਾ ਕਹਿਣਾ ਡੈਡੀ ਨੇ ਇੱਕੋ ਗੱਲ ਕਹਿਣੀ ਆ ਕਿ ਰਸੇ ਉਡਦੋ ਇਹਨਾਂ ਦੇ ਕਮੇ ਤੋੜੀ ਕੇ ਬਣ ਜਾ ਆਹੋ ਮੈਂ ਵੀ ਆਹ ਪਿਛਲੇ ਮਹੀਨੇ 10 ਤਰੀਕ ਨੂੰ ਆਇਆ ਸੀ ਯਾਰ ਮਹੀਨੇ ਬਾਅਦ ਹੀ ਚੱਲਣਾ ਹੋਊਗਾ ਹੋਰ ਸੁਣਾਓ ਜਿੱਦਾਂ ਉੱਥੇ ਗਏ ਉੱਥੇ ਤੇ ਜਦੋਂ ਪਾਸਪੋਰਟ ਨਾਲ ਬੜਿਆ ਹੋਣਾ ਟੱਡਾਣਾ ਫੇਰ ਵੀਜਾ ਕਿਆ ਗਿਆ ਕਿੰਨੇ ਦਿਨਾਂ ਚ ਲੱਗ ਜਾਂਦਾ ਮੇਰਾ ਦੇ ਇੱਥੇ ਮੈਂ ਆਇਆ ਆਪਣਾ ਇੱਥੇ ਦਕਾਨ ਆਲਾ ਨਾ ਪਿੰਸਨ ਦਿੰਦਾ ਅੱਛਾ ਉਹ ਆਂਦੀਆਂ ਨੇ ਇੱਥੋਂ ਬਣਾਣੇ ਮੈਂ ਤੇ ਰਵੀ ਹੈ ਪਰਤਾ ਹੈ ਜਿੰਨੇ ਨਾਲ ਦਿੰਦਾ ਦੇ ਮੇਰਾ ਵੀਜਾ ਬਣਾ ਦੇ ਤੇ ਉਹਨੇ ਜਾਣਾ ਅੱਛਾ ਆ ਗਿਆ ਤੇ ਮੇਰਾ ਨਹੀਂ ਅੱਛਾ ਅੱਛਾ ਆਂਦਾ ਬੇਬੇ ਕਿਵੇਂ ਬਣੇ ਮੈਂ ਬਣਾ ਦਿੰਦਾ ਚੋ ਕਿੰਨੇ ਦਿਨਾਂ ਦਾ ਲੱਗਦਾ ਉਹਨੇ 10 ਦਿਨ ਤੇ ਦੱਸ ਦੇਣ ਠੀਕ ਠੀਕ ਉਹ ਤਾਂ ਬਣ ਗਿਆ ਜੀ ਇਹਨੇ ਦੇ ਦਿੱਤੇ ਦੇਤਾ ਦੋ ਤਣ ਫਿਰਕੇ ਫਿਰ ਮੈਂ ਉੱਥੇ ਗੱਗੀ ਨੂੰ ਦੇ ਆ ਠੀਕ ਸਥਿਤੀ ਬਣ ਗਈ ਸੀ ਅੱਛਾ ਅੱਛਾ ਠੀਕ ਦੋ ਚੱਕਾ ਦੋ ਚੱਕਾ ਤਾਂ ਕਿੰਨਾ ਖਰਚਾ ਆ ਗਿਆ ਹੈ ਖਰਚਾ 1700 ਰੁਪਏ ਆਇਆ ਸਾਰਾ ਅੱਛਾ ਵੀਜੇ ਦਾ ਹਾਂ ਜੀ ਇੰਨੇ ਜਿਆਦਾ ਨਾ ਐਂਟਰੀ ਨਹੀਂ ਹੁੰਦੀ ਠੀਕ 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 ਹੁਣ ਉਹਨਾਂ ਨੇ ਦਿੱਤਾ ਨੰਕਾਣਾ ਖਾਦੀ ਵਾਰਡ ਕਰਦੀ ਹੈ ਨਾ ਉੱਥੇ ਮੋੜਦੇ ਆ ਮੈਂ ਜਦੋਂ ਦਾਦਾ ਜੀ ਨੂੰ ਮੇਰਾ ਦਾਦਾ ਜਾ ਕੇ ਆਇਆ ਉਦੋਂ ਮਾਰ ਨਹੀਂ ਕੀਤੀ ਇਹ ਪਿੰਨਾ ਸਦਾ ਹੀ ਅੰਦਰ ਪਾਕਿਸਤਾਨ ਦੇ ਹੈ ਪਾਕਿਸਤਾਨ ਅੰਦਰ ਜਿਹੜੇ ਗੁਰਦੁਆਰੇ ਆ ਉਹ ਸਾਰੇ ਘੁੰਮੇ ਆ ਉਹਨਾਂ ਦੇ ਨਾਲ ਬਾਬਾ ਜਗਤਾਰ ਸਿੰਘ ਜੀ ਤਰਤਾਰ ਨਾਲ ਕਰਦੇ ਹੋਏ ਹਾਂ ਹਾਂ ਉਹਨਾਂ ਦੇ ਨਾਲ ਜੱਥੇ ਵੀ ਨਾਲ ਜਿੱਦੋਂ ਮੇਰਾ ਦਾਦਾ ਗਿਆ ਕਿ ਜਿੰਨੇ ਗੁਰਦੁਆਰੇ ਅੰਦਰ ਪਹਿਲਾਂ ਉਹ ਇਹਨਾਂ ਨੇ ਘੁੰਮਿਆ ਇੱਕ ਵੀ ਤੇ ਪਾਈ ਜਿਹੜਾ ਹੁਣ ਵੀਜਾ ਲੱਗਦਾ ਇਹ ਸਿਰਫ ਗੁਰਦੁਆਰੇ ਜਾ ਸਕਦੇ ਜਾਂ ਅੱਗੇ ਪਿੱਛੇ ਵੀ ਕਿਤੇ ਘੁੰਮ ਫਿਰ ਸਕਦੇ ਜਿੱਦਾਂ ਕੋਈ ਪਿੰਡਾ ਥਾਵਾਂ ਤੇ ਜਾਣਾ ਹੋਵੇ ਕਿਤੇ ਮਰਜੀ ਜਾਓ ਅੱਛਾ ਪਰਮਿਸ਼ਨ ਲੈਣੀ ਪੈਂਦੀ ਐ ਨਾ ਗੁਰਦੁਆਰੇ ਤਸੀਲ ਕਰੇ ਹੁੰਦੇ ਨੇ ਆ ਕਰਕੇ ਨਹੀਂ ਜਾਣਦੇ ਹੈਗੇ ਅੱਛਾ ਅੱਛਾ ਤੇ ਚਲੇ ਜਾਂਦੇ ਨੇ ਵਿੱਚ ਅੱਛਾ ਅੱਛਾ ਠੀਕ ਹੈ ਠੀਕ ਹੈ ਨਹੀਂ ਬਿਲਕੁਲ ਚਲੇ ਜਾਂਦੇ ਨੇ ਉਹ ਤੀਰ ਤੀਰ ਕੀਤੇ ਆ ਹਰ ਗੁਰਦੁਆਰੇ ਪੂਰਾ ਉਹ ਨਹੀਂ ਜੇ ਜਾਣੇ ਆਪਣੇ ਉਹਦੇ ਪੁਰਾਣੇ ਪਿੰਡ ਸਿਆਲਕੋਟ ਜਾਣਾ ਹੋਵੇ ਤੇ ਫਿਰ ਉਹ ਜਾਂਦੇ ਨੇ ਉਹ ਵੱਖਰਾ ਚਾਹੀਦਾ ਵੀ ਜਾ ਜਾਂਦੇ ਨੇ ਅਛਾ ਉਹ ਇਹ ਗਾਜ਼ੇ ਪੀਓ ਸੀਰ ਤਾਂ ਗੁਰਦੁਆਰੇ ਕੀਤੇ ਹਨ ਫੇ ਉਧਰ ਦੇ ਕੋਈ ਅੱਤ ਵੱਜ ਗਏ ਬਹੁਤ ਨੇ ਕੋਈ ਨਕਸ ਨਕਸਾ ਨਾ ਕਰਦੇ ਹਨ ਸੀਰ ਕੀਤੇ ਆ ਠੀਕ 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 ਗੁਰਦੁਆਰੇ ਆਂਦਾ ਦਰਸ਼ਨ ਕੀਤਾ ਜਿੱਥੇ ਮਰਜੀ ਬੜਾ ਲੰਗਰ ਲੱਗਿਆ ਐ ਸਭ ਬਹੁਤ ਪੋਟੇ ਪੋਟੇ ਤੇ ਹਾਂ ਸੋਹਣੇ ਦਰਸ਼ਨ ਤੇ ਉਧਰ ਤੇ ਫੇ ਲੋਕ ਚੰਗੇ ਨੇ ਬਹੁਤ ਚੰਗੇ ਹਾਂ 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 ਉਹ ਉਹ ਜੀ ਮਿੱਠੇ ਐਨੇ ਚੰਗੇ ਨੇ ਬਹੁਤ ਠੀਕ ਠੀਕ ਸਿਰ ਵਾਹੋ ਇਹੜੇ ਖਬਰਾਂ ਖਬਰਾਂ ਵਾਲੇ ਇਹੋ ਜਿਆਦਾ ਕਹਿੰਦੇ ਵੀ ਇਦਾਂ ਤੇ ਇਦਾਂ ਉੱਦਾਂ ਲੋਕ ਮਿੱਠੇ ਚੰਗੇ ਨੇ ਉਹਨਾਂ ਨੇ ਵੱਡੇ ਵੱਡੇ ਉਹ ਜਿਹੜੇ ਮੁਸਲਮਾਨਾਂ ਦੇ ਹਮ ਆ ਵੀ ਮੇ ਸਾਡੇ ਗੁਰਦਵਾਰੇ ਦੇ ਪਾਈਂ ਮੇ ਸਤਾਰਾ ਉਹ ਉੱਥੇ ਖਲਾਰ ਕੇ ਸਾਨੂੰ ਆਂਦੇ ਨੇ ਮਾਤਾ ਨਹੀਂ ਉੱਥੇ ਲੋਕ ਅੱਛਾ ਅੱਛਾ ਤੇ ਫੋਟੋ ਆਉਂਦੀ ਚਿਹਰਾਂ ਵਾਲੇ ਸਾਡੇ ਕੋ ਗੱਲਾਂ ਪਿੱਛੀ ਹੋ ਗਏ ਅੱਛਾ ਅੱਛਾ ਕਿੰਨਾ ਕੱਜ ਆ ਸਾ ਹੈ ਅੱਛਾ ਅੱਛਾ ਉਹ ਤੇ ਅੰਮਰ ਸਾਹਿਬ ਤੇ ਜਿਵੇਂ ਤੇ ਬੜੇ ਗਏ ਹੂੰ ਇਹ ਤੇ ਪਿੰਡੋਂ ਬੰਦ ਹੋਈ ਆ ਮੈਂ ਠੀਕ ਠੀਕ ਹੱਥ ਦੇ ਬਿਆਤਾਂ ਦੇ ਸੱਲੇ ਹੂੰ ਬਹੁਤ ਛੋਟਾ ਆ ਉਹ ਨਾਲੇ ਬੜਕਾ ਗੱਲਾਂ ਪੁੱਛਿਆ ਹੂੰ ਹੂੰ ਉਹਦਾ ਰੂਮ ਡਾਡ ਦਾ ਛੋਟਾ ਜਿਹਾ ਇਸਦੀ ਬਾਬਾ ਹੂੰ ਛੋਟਾ ਲਿਆ ਉਹਦਾ ਦੇਬੇ ਦੀ ਅੰਮਾ ਦੀ ਸਾਨੂੰ ਪਤਾ ਨਹੀਂ ਬਈ ਬਰਾ ਤੇ ਨਿਯਮ ਨਹੀਂ ਹੈ ਬੜੇ ਵੱਡੇ ਸਾਰਾ ਕੁਝ ਵੱਡਾ ਬਣਾ ਲਈ ਤੇ ਆਪਣਾ ਤੰਬੂ ਜਿਹੜੇ ਉਹਨਾਂ ਲਾਏ ਨਾ ਉਹਨਾਂ ਦੇ ਵਿੱਚ ਅਸੀਂ ਕੱਪੜਾ ਨਹੀਂ ਦੇਖਿਆ ਹੈ ਜਿਹਾ ਸੋਨਾ ਨਾ ਥੱਲੇ ਵਿਛਾਇਆ ਨਹੀਂ ਸੀ ਨਾ ਤੇ ਰਜਣਾ ਪਾੜ ਪੜ ਕੇ ਤੇ ਮੂੰਹ ਬੰਨ ਬੰਨ ਕੇ ਨਾ ਸਾਰੇ ਮੁੰਦਸਤਿਆਂ ਦੇ ਸਰਾਣੇ ਅਰਜਣਾ ਠੀਕ ਠੀਕ ਰਾਤ ਨੂੰ ਨਾ ਰਹਿੰਦੇ ਤੇ ਇੰਨਾ ਕਿਥੇ ਸਫਾਈ ਇੰਨੀ ਜਗਾ ਹੂੰ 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 ਹੁਣ ਆਪਣੇ ਲੋਕ ਜਿਹੜੇ ਬਹੁਤੇ ਹੁੰਦੇ ਨੇ ਉਹਨਾਂ ਨੂੰ ਤੇ ਇੰਨਾ ਪਤਾ ਨਹੀਂ ਜੁੱਤੀਆਂ ਸਾੜੇ ਦਾ ਹੂੰ ਤੇ ਕਈ ਜਿਹੜੇ ਉਹਨਾਂ ਨੂੰ ਪਤਾ ਹੈ ਬਈ ਇੰਨਾ ਕੀਮਤੀ ਕੱਪੜਾ ਹੈ ਉਹ ਉਥੇ ਸੋਨਾ ਹੂੰ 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 ਤੇ ਮੇਰਾ ਅੱਜ ਤੋਂ ਜੁੱਤੀਆਂ ਆਪਣਾ ਪਿੱਛੇ ਲਾ ਕੇ ਲਿਗਵਾ ਦੇ ਲਿਗਵਾ ਦੇ ਲਾ ਤੇ ਥੋੜਾ ਤੇ ਲੈ ਤੇ ਉਹ ਤੇ ਇਸ ਤਰੇ ਤੇ ਜਦੋਂ ਆ ਨਾ ਲੇਟ ਬਸ ਬਾਰਗੋਗੇ ਕਿੰਨਾ ਫਰੈਂਡ ਕਰੀ ਤੇ ਚਲੋ ਵੀਡੀਓ ਦਾ ਹਾਂਜੀ ਹਾਂਜੀ ਬੜੇ ਦਰਸ਼ਨ ਹੋਏ ਅੱਛਾ ਅੱਛਾ ਦੋਹਰਾ ਤਾਂ ਇਹਨਾਂ ਨੂੰ ਕਾਨਾ ਸਾਹਿਬ ਨੇ ਹਾਂ ਉਹ ਸਾਰੇ ਉੱਥੇ ਅਚਨ ਕੀ ਪੈ ਨਹੀਂ ਤੇ ਸਾ ਆਪਣੀ ਸ਼ਾ ਕੀਤੀ ਹੈ ਹਾਂਜੀ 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 ਉਹ ਉੱਥੇ ਵੀ ਦਰਸ਼ਨ ਕੀਤੇ ਤੇ ਜਿੱਤੇ ਉਹ ਗੁਰੂ ਉਹਨਾਂ ਦੇ ਪਿਤਾ ਜੀ ਦੇ ਕਾਲੂ ਨੇ ਵੀਰ ਭਾਈ ਜਦ ਤੇ ਹਾਂ ਤੇ ਉਹ ਸਾਧਾ ਨੁੰਦਰ ਕੋ ਆਏ ਨਾ ਹਾਂ ਉਦੋਂ ਮੁੰਨਾ ਨੇ ਚੇਟ ਮਾਰੀ ਹੂੰ ਫਿਰ ਕਦਾਬਾ ਮਾਰੇ ਉਹ ਜਾ ਕੇ ਨਾ ਜੰਡ ਸਿਖੋ ਉਹ ਜੰਡ ਤਾਂ ਜਾ ਕੇ ਰੁਕ ਗਿਆ ਅੱਛਾ ਹੁਣ ਉਹ ਤੰਬੂ ਬਣਿਆ ਪਿਆ ਅੱਛਾ ਜੀ ਹੋਰ ਛੇ ਦੇ ਜਾਨੀ ਸੰਗਣੇ ਥੱਲੇ ਤਾਂ ਸਾਹਿਬ ਠੀਕ ਠੀਕ ਜੀ ਉੱਥੇ ਫਿਰ ਇੰਨੀ ਨਹੀਂ ਲੋਕਾ ਮਿੱਟੀ ਆਂਦੀ ਹੂੰ ਹਾਂ ਜੀ ਹਾਂ ਜੀ ਹਾਂ ਜੀ ਸਹੀ ਬਣੇ ਸੀ। ਸਹੀ ਠੀਕ। ਪੰਜਾ ਲਾਏ ਹੋ ਨਿਆ ਫਿਕਰ ਕਰਕੇ। ਠੀਕ ਠੀਕ। ਉੱਥੇ ਅਜੀ ਦੋ ਰਤਾਂ ਰਹਿ ਆ। ਆਈ ਜਾਣਾ ਉੱਥੇ ਮੱਥਾ ਟੇਕਣ ਤੋਂ ਉੱਥੇ ਚੜਨਾ ਜਾਣਾ। ਹਾਂ ਜੀ। ਮੱਥਾ ਟੇਕਣ ਪੰਜੇ ਨੂੰ ਹੱਥ ਲਾ ਕੇ ਉੱਥੇ ਖਲੋ ਕੇ ਜਾਲ ਚੱਕਣਾ ਉੱਥੇ ਖਲੋਤਿਆਂ ਨਾਲ। ਤੇ ਉੱਥੋਂ ਦੇਲ ਤੇ ਨਹੀਂ ਕਰਦਾ ਨਾ ਆਉਣ ਨੂੰ। ਹੈ? ਉੱਥੋਂ ਦੇਲ ਤੇ ਨਹੀਂ। ਹੈ? ਨਾ। ਕਿ ਦੇਲ ਕਰਦਾ ਉੱਥੇ ਰਹੀਏ। ਹਾਂ। ਇੰਨਾ ਸੋਣਾ। ਹਾਂ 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 ਹਾਂ। ਠੀਕ ਆ। ਤੇ ਚਲੋ ਜਾਂਦੇ ਜਾਂਦੇ ਹੁਣ ਮਤਲਬ ਕੀ ਕਹਿਣਾ ਚਾਹੋਗੇ ਕੋਈ ਚੰਗਾ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ ਚੰਗਾ ਹੀ ਚੰਗਾ ਸਮਨਾ ਜਿਹੜੇ ਆ ਨੂਨ ਵੇਖਣਗੇ ਤੁਹਾਨੂੰ ਵੇਖਣਗੇ ਤੇ ਉਹਨਾਂ ਨੂੰ ਕੋਈ ਦੱਸ ਦਿਓ ਉਹਨਾਂ ਨੇ ਤੁਸੀਂ ਵੀ ਜਾਇਓ ਹਾਂਜੀ ਤੇ ਆਪਣਾ ਦਰਸ਼ਨ ਕਰ ਆਇਓ ਗੁਰਮੀ ਦੇ ਹਾਂਜੀ ਤੇ ਸੋਹਣਾ ਆਪਣਾ ਦਰਸ਼ਨ ਹੁੰਦਾ ਠੀਕ ਠੀਕ ਤੇ ਆਪਣਾ ਬੜਾ ਮਨ ਲੱਗਦਾ ਬਹੁਤ ਕਿਤੇ ਕੋਈ ਅਛਾ ਦੀ ਤੰਗੀ ਨਹੀਂ ਠੀਕ ਠੀਕ ਬਹੁਤ ਸੋਹਣਾ ਡਾਕਟਰ ਜੀ ਠੀਕ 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 ਵਾਹਿਗੁਰਜੀ ਕੀ ਫਤਿਹ